ਮਿੱਤਰੋ, ਕੀ ਹਾਲ ਹੈ ਸਾਰਿਆਂ ਦਾ? ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਰਾਜਸਥਾਨ ਤੇ ਆਪਣੇ ਨਾਲ ਹੈਗਾ ਚਾਚਾ, ਤੇ ਚੱਲਦੇ ਆ ਅੱਜ ਆਪਾਂ ਰਾਜਸਥਾਨ ਤੇ ਫਿਰ ਤੁਹਾਨੂੰ ਦਿਖਾਉਣਾ ਚੱਲ ਕੇ ਵੀ ਕਿੱਥੇ ਕਿੱਥੇ ਜਾਵਾਂਗੇ ਸਾਰਾ ਸਿਸਟਮ। ਕੀ ਹਾਲ ਨੇ? ਚੱਲੇ ਆ ਅੱਜ ਆਪਾਂ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚਲੋ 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 ਚਲੋ
ਚੱਲੇ ਆ, ਚਲੋ ਫਿਰ ਚੱਲ ਗਏ। ਇਹ ਸਮਾਨ ਸਮੂਨ ਪਿਆ ਆਪਣਾ ਬਾਹਰ ਤੇ ਬੱਸ ਆ ਗਈ, ਚੱਲ।
ਡੀਜੇ ਤਾਂ ਹੋਰ ਹੋਣੇ, ਡੀਜੇ ਤਾਂ ਲਾਏ ਹੋਰ ਹੀ ਨਹੀਂ ਸੁਣਿਆ ਡੀਜੇ ਡੂਜੇ ਤੇਰਾ।
ਤੇ ਆ ਪਿਆ ਆਪਣਾ ਸਮਾਨ।
ਉਹ ਤਾਂ ਦਸ ਮਿੰਟ ਤੇ ਆਊਗੀ।
ਚਾਹੋਗੇ?
ਕੁਛ ਨਹੀਂ, ਬਸ
ਰੈਡੀ ਹੈ ਸਮਾਨ ਸਮੂਨ?
ਪੂਰਾ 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 ਬਾਹਰ ਚ ਪਿਆ ਬੰਨਿਆ ਸਮਾਨ ਆਪਣਾ।
ਤੇ ਬੱਸ ਆਉਣ ਵਾਲੀ ਆ ਆਪਣੀ, ਤੇ ਜਾਵਾਂਗੇ ਕਾਸ ਤੇ ਆਪਾਂ?
ਬਸ ਆ ਜਾਓ, ਚੜ੍ਹ ਜਾਂਗੇ। ਟ੍ਰੇਨ, ਰੇਲ ਗਾੜੀ।
ਟ੍ਰੇਨ ਤੇ, ਠੀਕ ਆ। ਤੇ ਕਿੰਨੇ ਵਜੇ ਦਾ ਟਾਈਮ ਆ ਆਪਣੀ ਗੱਡੀ ਦਾ?
ਟਾਈਮ ਗਿਆਰਾਂ ਵੱਜ ਕੇ ਨੌ ਮਿੰਟ ਦਾ ਆਪਾਂ ਨੂੰ ਦੱਸਿਆ ਪਿਆ।
ਠੀਕ ਆ। ਤੇ ਟਿਕਟਾਂ ਟੁਕਟਾਂ ਆਪਾਂ ਨੂੰ ਉੱਥੇ ਹੀ ਮਿਲਣਗੀਆਂ?
ਟਿਕਟ ਸਟੇਸ਼ਨ ਤੋਂ।
ਠੀਕ ਆ ਜੀ।
ਜੇ ਤਾਂ ਦੂਰ ਜਾਣਾ ਹੋਵੇ ਤਾਂ ਬੁੱਕ ਕਰਾਉਣੀ ਪੈਂਦੀ, ਫਿਰ ਆਪਣੀ ਵਾਟ ਨੇੜੇ ਦੀ ਹੈ, ਤਾਂ ਕਰਕੇ ਫਿਰ ਆਪਾਂ ਨੂੰ ਉੱਥੋਂ ਹੀ ਲੈ ਲਾਂਗੇ।
ਹਾਂ ਹਾਂ, ਓਕੇ ਜੀ। ਹੋਰ ਕੁਛ?
ਜੇ ਨਹੀਂ ਤਾਂ ਇੱਕ ਦੋ ਦਿਨ ਪਹਿਲਾਂ ਬੁੱਕ ਕਰਾ ਲਏ ਬੰਦਾ, ਫਿਰ ਆਪਾਂ ਕਿਹਾ ਸਿੱਧਾ ਤਾਂ ਜਾਣਾ ਨਹੀਂ ਹੈ, ਆਪਾਂ ਉਤਰਨਾ ਹਨੂੰਮਾਨਗੜ੍ਹ।
ਹਾਂਜੀ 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 ਹਾਂਜੀ, ਓਕੇ। ਚੱਲਦੇ ਆਪਾਂ ਸਟੇਸ਼ਨ ਤੇ ਜਾ ਕੇ ਦਿਖਾਉਣਾ ਤੁਹਾਨੂੰ ਉੱਥੋਂ ਦਾ ਮਾਹੌਲ, ਰੰਗਮੰਚ ਸਾਰਾ ਕੁਛ ਦਿਖਾਉਣਾ ਉੱਥੇ।
ਮਾਹੌਲ, ਰੰਗਮੰਚ।
ਚੱਲਦੇ ਹਾਂ ਫਿਰ ਸਟੇਸ਼ਨ ਤੇ। ਖੜੇ ਆ ਆਪਣੇ ਝੋਟੇ ਤੇ। ਚੰਗਾ ਫਿਰ ਝੋਟੇ ਮਿਲਦੇ ਆ ਆਪਾਂ ਫਿਰ ਆਪਾਂ ਆ ਕੇ। ਲੈ ਚਾਚਾ, ਬਣਾਈ ਕਰਾਂ ਇਹਨਾਂ ਨਾਲ ਮਾੜਾ ਜਿਹਾ।
ਲਿਆਓ ਜੀ, ਸ਼ਾਟ ਲਾ ਦਈਏ ਚੰਗਾ ਜਿਹਾ, ਵਧੀਆ ਜਿਹਾ। ਹਾਂਜੀ,
ਚੰਗਾ ਫਿਰ ਝੋਟਿਆ,
ਠੀਕ ਆ ਬਈ।
ਤੈਨੂੰ ਵੀ ਚੰਗਾ। ਓਕੇ। ਆਪਾਂ ਆ ਗਏ ਹੁਣ ਸਟੇਸ਼ਨ ਤੇ ਤੇ ਲੈਨੇ ਟਿਕਟ ਟੁਕਟ, ਤੇ ਚਾਚਾ ਚੱਲਿਆ ਟਿਕਟ ਲੈਣ।
ਕੱਟ ਦੇ ਜੀ ਪੰਜ ਪੰਜ ਹੋ ਜਾਗੇ, ਪੰਜ ਟੁੱਟੇ ਹੈਗੇ ਚੱਲ
ਪੰਜਾਹ ਹੈਗੇ ਆ।
ਪੰਜਾਹ ਕੱਢ ਫਿਰ।
ਕੋਈ ਮਿੱਤਰ ਟਿਕਟ ਟੁਕਟ ਲੈ ਲਈ ਚਾਚੇ ਨੇ, ਤੇ ਹੁਣ ਆਪਾਂ ਚੱਲਦੇ ਆਂ ਇੱਧਰ, ਦਿਖਾਉਣਾ ਤੁਹਾਨੂੰ ਮਾਹੌਲ 'ਚ।
ਤੇ ਚਾਚਾ ਚੱਲਿਆ ਫਿਰ ਹੈਂ, ਦੇਖੋ ਫਿਰ ਮਾਹੌਲ। ਉਹ ਵੀ ਮਿੱਤਰੋ ਸਮਾਨ ਸਮੂਨ ਆਪਾਂ ਕਿਹੜਾ ਰੱਖ ਲਿਆ ਇੱਥੇ ਤੇ ਗੱਡੀ ਹਜੇ ਆਈ ਨਹੀਂ ਤੇ ਚਾਚਾ ਫਿਰ ਤਾਂ ਉਧਰ।
ਘਰੇ ਪਿਆ ਤਾਂ ਜਾਂ ਦੂਜੋਂ ਦਾ ਹੀ ਕੈਮਰਾ ਵੱਧ ਆਉਂਦਾ ਸੀ, ਹੁਣ ਇੱਥੇ ਫੋਕਸ ਕਿਉਂ ਘੱਟ ਕਰ ਰਿਹਾ ਇਹ?
ਮਿੱਤਰੋ ਟਾਈਮ ਹੋ ਗਿਆ ਦਸ ਵੱਜ ਕੇ ਇਕਵੰਜਾ ਮਿੰਟ ਤੇ ਆਪਾਂ ਖੜੇ ਆ ਸੰਗਤ। ਆਪਾਂ ਅੱਜ ਚੱਲੇ ਆ, ਪਹਿਲਾਂ ਚੱਲੇ ਆਪਾਂ ਹਨੂੰਮਾਨਗੜ੍ਹ, ਸੰਗਤ ਤੋਂ ਹਨੂੰਮਾਨਗੜ੍ਹ ਚੱਲੇ ਆ ਤੇ ਟ੍ਰੇਨ ਦਾ ਟਾਈਮ ਹੈਗਾ ਗਾ ਗਿਆਰਾਂ ਵਜੇ ਦਾ ਤੇ ਉੱਥੇ ਆਪਾਂ ਦੇਖਣਾ ਭਟਨੇਰ ਦਾ ਕਿਲ੍ਹਾ ਤੇ ਉੱਥੇ ਚੱਲਦੇ ਆ ਫਿਰ। ਤੇ ਉਹ ਵੀਡੀਓ ਆਪਣੀ ਆਊਗੀ ਕੱਲ੍ਹ ਨੂੰ, ਉਹ ਵਲੋਗ ਕੱਲ੍ਹ ਨੂੰ ਆਊਗਾ ਆਪਣਾ ਕਿਲ੍ਹੇ ਵਾਲਾ। ਦੇਖੋ ਫਿਰ ਤੇ ਉਹ ਮਗਰ ਆਉਂਦਾ ਚਾਚਾ
ਨਾਲ ਆਪਣੇ ਭੂਆ ਦੇ ਫੁੱਫੜ
ਤੇ ਨਾਲ ਆਪਣੇ ਹੈਗੇ ਆ ਭੂਆ ਫੁੱਫੜ, ਉਹ ਆਏ ਹੋਏ ਸੀਗੇ ਇੱਥੇ, ਹੋ ਗਏ ਤਿੰਨ ਚਾਰ ਦਿਨ ਉਹਨਾਂ ਨੂੰ ਆਏ ਹੋਇਆਂ ਨੂੰ ਤੇ ਆਪਣੇ ਕੋਲੇ ਆਏ ਸੀਗੇ ਕੱਲ੍ਹ ਤੇ ਉਹ ਵੀ ਅੱਜ ਚੱਲੇ ਆ। ਤੇ ਉਹਨਾਂ ਨੇ ਜਾਣਾ ਗਾ ਗਾਹਾਂ ਘੜਸਾਣੇ, ਉਹਨਾਂ ਨੇ ਜਾਣਾ ਘੜਸਾਣੇ, ਆਪਾਂ ਜਾਣਾ ਹਨੂੰਮਾਨਗੜ੍ਹ। ਤੇ ਚਲੋ ਚੱਲਦੇ ਆ ਫਿਰ, ਜਦੋਂ ਗੱਡੀ ਆ ਗਈ ਤੇ ਫਿਰ ਤੁਹਾਨੂੰ ਉਦੋਂ ਦਿਖਾਉਣੇ ਆ ਗੱਲਬਾਤ ਕਿਆ ਬਣਦੀ ਹੈ। ਮਿੱਤਰੋ ਆਓ ਆ ਗਈ ਆਪਣੀ ਟ੍ਰੇਨ, ਜੇ ਤੁਹਾਨੂੰ ਦੀਂਹਦੀ ਹੋਵੇ ਤਾਂ, ਤੇ ਆਪਣੀ ਟ੍ਰੇਨ ਆ ਰਹੀ ਹੈ ਤੇ ਫਿਰ ਆਪਾਂ ਚੱਲਦੇ ਆਂ। ਹਨੂੰਮਾਨਗੜ੍ਹ ਤੋਂ ਬਾਅਦ ਆਪਾਂ ਜਾਵਾਂਗੇ ਬੀਕਾਨੇਰ, ਬੀਕਾਨੇਰ ਦਾ ਕਿਲ੍ਹਾ ਵੀ ਦੇਖਣਾ ਆਪਾਂ ਤੇ ਉਹ ਸਾਰੀਆਂ ਵੀਡੀਓ ਤੇ ਬਲੌਗ ਚਾਹੇ ਲਾਈਵ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਤੇ ਇੱਦਾਂ ਹੀ ਜੁੜੇ ਰਹੋ, ਵੱਧ ਤੋਂ ਵੱਧ ਸਪੋਰਟ ਕਰਿਓ। ਜਿੰਨੀ ਤੁਸੀਂ ਸਪੋਰਟ ਕਰੋਗੇ ਤੇ ਆਪਾਂ ਹੋਰ ਵੀ ਮੁੜ ਕੇ ਸਫ਼ਰ ਲੈ ਕੇ ਆਵਾਂਗੇ।
ਕਰਾਂਗੇ ਨਾ ਬਲੌਗ ਲਾਈਵ ਵੀ ਆਇਆ ਕਰਾਂਗੇ, ਉਧਰ ਵੀ ਆਇਆ ਕਰੇ।
ਬੀਕਾਨੇਰ ਤੋਂ ਬਾਅਦ ਆਪਾਂ ਜਾਵਾਂਗੇ ਕਲੈਤ ਤੇ ਕਲੈਤ ਤੋਂ ਗਾਂਹ ਜਾਵਾਂਗੇ ਬੀਸਨੋਕ, ਕਿਉਂਕਿ ਉੱਥੇ ਆਪਣੀ ਹੈਗੀ ਆ ਜ਼ਮੀਨ ਤੇ ਉਹ ਵੀ ਆਪਾਂ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ, ਕਿਉਂਕਿ ਮੈਂ ਵੀ ਪਹਿਲੀ ਵਾਰੀ ਆਇਆ, ਜਦੋਂ ਦਾ ਮੇਰਾ ਜਨਮ ਹੋਇਆ ਮੈਂ ਉਹ ਜ਼ਮੀਨ ਦੇਖੀ ਨਹੀਂ ਤੇ ਅੱਜ ਮੈਂ ਵੀ ਜਾ ਕੇ ਉਹ ਜ਼ਮੀਨ ਦੇਖੂੰਗਾ ਤੇ ਨਾਲੇ ਤੁਹਾਨੂੰ ਦਿਖਾਊਂਗਾ। ਉਹ ਆ ਗਈ ਗੱਡੀ ਕਹਿੰਦੇ।
ਤੇ ਮਿੱਤਰੋ, ਇਹ ਆਪਣੀ ਗੱਡੀ ਹਜੇ ਨਹੀਂ ਆਈ, ਇਹ ਹੈਗੀ ਆ ਮਾਲ ਗੱਡੀ ਤੇ ਇਹ 'ਚ ਲੱਦੇ ਹੋਏ ਆ ਆਰਮੀ ਦੇ ਟੈਂਕ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਫਿਰ ਟੈਂਕ, ਮੋਟਰਸਾਈਕਲ, ਗੱਡੀਆਂ ਗੁੱਡੀਆਂ ਸਭ ਕੁਛ ਹੈ ਇਹ 'ਚ। ਤੇ ਚਾਚਾ
ਬਹੁਤ ਮਹਿੰਗੇ ਭਾਅ ਦੇ ਸੁੰਡੇ ਆਏ ਆ ਦੁਨੀਆ ਦੇ ਵਿੱਚ, ਬਹੁਤ ਮਹਿੰਗੀਆਂ ਤੇ ਲਗਜ਼ਰੀ ਗੱਡੀਆਂ ਆਈਆਂ, ਪਰ ਜਿਹੜਾ ਸਵਾਦ ਆ ਇਹਨਾਂ ਗੱਡੀਆਂ ਦੇ ਵਿੱਚ ਸੀ ਆ ਜਿਪਸੀ।
ਬਹਿ ਗਏ ਕਲਾਕਾਰ ਕਲਾਕਾਰ
ਇਹਨੂੰ ਉਰੇ ਸੱਦ ਬਿਠਾ, ਇਹਨੂੰ ਇੱਥੇ ਬਿਠਾ ਕੇ
ਇੱਥੇ ਇੱਥੇ ਬਿਠਾ ਲਿਆ ਕੇ ਕਲਾਕਾਰ ਨੂੰ। ਮਿੱਤਰੋ, ਕਲਾਕਾਰ ਵੀ ਆਇਆ ਇੱਕ, ਕਲਾਕਾਰ ਬਹੁਤ ਵੱਡੇ ਆ, ਸੁਣਦਾ ਹੀ ਹੋਊ।
ਨਹੀਂ, ਆਵਾਜ਼ ਘੱਟ ਆਉਂਦੀ।
ਕਿੱਥੇ ਆ ਓਏ?
ਉਹ ਤਾਂ ਗਾਣਾ।
ਉਹ ਵੀ ਮਿੱਤਰੋ, ਆਪਾਂ ਆ ਗਏ ਹਨੂਮਾਨਗੜ੍ਹ ਤੇ ਹੁਣ ਆਪਾਂ ਚੱਲਦੇ ਆਂ ਕਿਲੇ, ਕਿਲਾ ਦੇਖਦੇ ਆਂ, ਨਾਲੇ ਤੁਹਾਨੂੰ ਵੀ ਦਿਖਾਉਣੇ ਆ ਤੇ ਚੱਲਦੇ ਆਂ ਫਿਰ। ਹੁਣੀ ਉਤਰੇ ਸੀ ਜਾ ਕੇ, ਪੈ ਕੇ ਹਟਿਆ ਇੱਥੇ
ਚਲੋ ਆਜਾ ਸੁਣਿਆ।
ਤੇ ਚਾਚਾ ਚੱਲਿਆ ਮੂਰੇ ਮੂਰੇ।
ਉਹ ਆਪਾਂ ਆ ਗਏ ਹੁਣ ਗੁਰੂ ਘਰ। ਲੈ ਚਾਚਾ, ਚੱਲਦੇ ਆਂ ਆਪਾਂ ਵੀ ਹੁਣ। ਤੇ ਮਿੱਤਰੋ, ਇਹ ਗੁਰੂ ਘਰ ਹੈ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜੋ ਕਿ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸੀਗੇ।
ਲਓ ਮਿੱਤਰੋ, ਕਰੋ ਦਰਸ਼ਨ।
ਤੇ ਇੱਧਰ ਚਾਚਾ ਚੱਲਿਆ ਮੂਹਰੇ ਤੇ ਆਪਾਂ ਵੀ ਕਰਦੇ ਆ ਦਰਸ਼ਨ, ਨਾਲੇ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ।
ਵਾਹਿਗੁਰੂ। ਹੁਕਮਨਾਮਾ।
ਲੈ ਲਿਆ ਸੀ ਪ੍ਰਸ਼ਾਦ?
ਹਾਂ।
ਠੀਕ ਹੈ ਬਾਬਾ ਜੀ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਮੈਂ ਲਾਵਾਂ ਕਿ ਤੂੰ ਲਾਏਂਗਾ?
ਮੈਂ ਲਾ ਲੈਣਾ।
ਲਾ ਲਾ ਫਿਰ।
ਮਿੱਤਰੋ, ਆਪਾਂ ਹੈਗੇ ਆ ਗੁਰੂ ਘਰ ਤੇ ਕਿਲੇ ਆਪਾਂ ਜਾਵਾਂਗੇ ਸੁਬਾਹ, ਕਿਉਂਕਿ ਕਿਲੇ ਦਾ ਜਿਹੜਾ ਗੇਟ ਆ ਉਹ ਸੀਗਾ ਬੰਦ ਤੇ ਅੱਜ ਦੀ ਰਾਤ ਆਪਾਂ ਕੱਟਣੀ ਆ ਇੱਥੇ। ਤੇ ਮੌਸਮ ਦੇਖ ਲਓ, ਮੀਂਹ ਪਈ ਜਾਂਦਾ ਹੈਗਾ, ਫੁੱਲ ਮੀਂਹ ਪੈ ਰਿਹਾ। ਇੱਧਰ ਚਾਚਾ ਫਿਰਦਾ, ਕਹਿੰਦੇ ਐਡੀਟਿੰਗ ਕਰਦਾ। ਚਾਚਾ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਇਹ ਚਾਹੁੰਦਾ ਵੀ ਆਹ ਮੇਰੇ ਕੋਲ ਫੋਟੋ ਆਈ ਹੈ, ਇਹ ਰਾਜਸਥਾਨ ਦੀ ਕਿਤੋਂ ਦੀ ਫੋਟੋ ਹੈ, ਇੱਥੇ ਕੜੇ ਪਏ ਆ।
ਠੀਕ ਆ ਮਿੱਤਰੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਵਲੌਗ ਵਧੀਆ, ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।